ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ, ਇੱਕ ਵਾਰ ਦੁਬਾਰਾ ਸਵਾਗਤ ਹੈ। ਅੱਜ ਆਪਣਾ ਚੈਪਟਰ ਨੰਬਰ ਨੌਂ ਪੂਰਾ ਦਾ ਪੂਰਾ ਕੰਪਲੀਟ ਹੋ ਜਾਵੇਗਾ, ਤਾਂ ਇਹ ਹੋਣ ਵਾਲਾ ਪਾਰਟ ਨੰਬਰ ਚਾਰ, ਤੇ ਇਸ ਵਿੱਚ ਸਭ ਤੋਂ ਮੋਸਟ ਇੰਪੋਰਟੈਂਟ ਕੁਐਸਚਨ ਕਰਾਏ ਜਾਣਗੇ। ਸਮ ਐਪਲੀਕੇਸ਼ਨ ਆਫ ਟ੍ਰਿਗਨੋਮੈਟਰੀ, Tikonmiti ਦੇ ਕੁਝ ਉਪਯੋਗ, ਯਾਨੀ ਐਕਸਰਸਾਈਜ਼ ਨੌਂ ਪੁਆਇੰਟ ਇੱਕ। ਸਿੱਧੀ ਇਹ ਵਾਲੀ ਵੀਡੀਓ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਤੁਸੀਂ ਤਿੰਨ ਪਾਰਟ ਦੇਖ ਲੈਣੇ ਨੇ, ਕਿਉਂਕਿ ਉਹਨਾਂ ਵਿੱਚ ਅੱਛੀ ਤਰ੍ਹਾਂ ਸਮਝਾਇਆ ਗਿਆ ਹੈ ਨਾ ਕਿਸ ਤਰ੍ਹਾਂ ਕੁਐਸਚਨ ਸੋਲਵ ਕਰੀਦੇ ਨੇ। ਮੈਂ ਹੁਣ ਇੱਥੇ ਸਿੱਧਾ ਕੁਐਸਚਨ ਸੋਲਵਿੰਗ ਦੇ ਉੱਤੇ ਧਿਆਨ ਦੇਵਾਂਗਾ, ਜ਼ਿਆਦਾ ਮੈਂ ਹੈਡਿੰਗ ਵੀ ਨਹੀਂ ਲਿਖਾਂਗਾ, ਸਿੱਧਾ ਹੀ ਸਿੱਧਾ ਕੁਐਸਚਨ ਸੋਲਵਿੰਗ ਦੇ ਉੱਤੇ। ਤਾਂ ਤਿੰਨ ਆਪਣੇ ਕੁਐਸਚਨ ਪਏ ਸੀ ਪੰਦਰਾਂ ਤੱਕ, ਤਾਂ ਉਹ ਅੱਜ ਦੀ ਵੀਡੀਓ ਵਿੱਚ ਕੰਪਲੀਟ ਹੋ ਜਾਣਗੇ। ਲਾਈਕ ਕਰ ਦਿਓ ਇਸ ਵੀਡੀਓ ਨੂੰ, ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ। ਤਾਂ ਬਿਨਾਂ ਸਮਾਂ ਗਵਾਏ ਆਪਾਂ ਸ਼ੁਰੂ ਕਰਦੇ ਹਾਂ। ਸਮੁੰਦਰ ਤਲ ਤੋਂ ਪਚੱਤਰ ਮੀਟਰ ਉੱਚੇ ਲਾਈਟ ਹਾਊਸ ਦੇ ਸਿਖਰ ਦੇ ਸਿਖਰ ਤੋਂ ਦੇਖਣ ਨਾਲ ਤੇ ਸਮੁੰਦਰੀ ਜਹਾਜ਼ਾਂ ਦੇ ਨਿਵਾਣ ਕੋਣ ਤੀਹ ਡਿਗਰੀ ਅਤੇ ਪੰਤਾਲੀ ਡਿਗਰੀ ਹਨ। ਜੇਕਰ ਲਾਈਟ ਹਾਊਸ ਦੇ ਇੱਕ ਪਾਸੇ ਤੋਂ ਇੱਕ ਜਹਾਜ਼ ਦੂਸਰੇ ਜਹਾਜ਼ ਦੇ ਬਿਲਕੁਲ ਪਿੱਛੇ ਹੋਵੇ ਤਾਂ ਦੂਜੇ ਜਹਾਜ਼ਾਂ ਦੇ ਵਿਚਕਾਰਲੀ ਦੂਰੀ ਪਤਾ ਕਰੋ। ਚਲੋ ਇੱਕ ਵਾਰ ਇੰਗਲਿਸ਼ 'ਚ ਵੀ ਪੜ੍ਹਦਾ। As observed from the top of a seventy-five meter high lighthouse from the sea level, the angles of depression of two ships are thirty degree and forty-five degree. If one ship is exactly behind the other on the same side of the arrow, uh, same side of the lighthouse, find the distance between the two ships. ਚਲੋ ਕਰਾਉਣਾ, ਠੀਕ ਹੈ ਪਿਆਰੇ ਬੱਚਿਓ। ਉਹਨਾਂ ਨੇ ਕਿਹਾ ਹੈ ਕਿ ਇੱਕ ਪਚੱਤਰ ਮੀਟਰ ਲੌਂਗ ਹੈ ਤੁਹਾਡਾ, ਠੀਕ ਹੈ, ਲਾਈਟ ਹਾਊਸ। ਓਕੇ ਪਿਆਰੇ ਬੱਚਿਓ, ਅਤੇ ਕੁਝ ਐਂਗਲ ਆਫ ਡਿਪਰੈਸ਼ਨ ਵੀ ਦਿੱਤੇ ਗਏ ਹਨ, ਠੀਕ ਹੈ। ਹੁਣ ਦੇਖੋ ਅੱਗੇ ਪਿਆਰੇ ਬੱਚਿਓ ਜੇ ਗੱਲ ਕੀਤੀ ਜਾਵੇ, ਹਾਂਜੀ, ਹੁਣ ਅੱਗੇ ਦੇਖੋ ਉਹਨਾਂ ਨੇ ਐਂਗਲ ਵੀ ਦੱਸੇ ਹੋਏ ਹਨ ਆਪਾਂ ਨੂੰ। ਇੱਕ ਤਾਂ ਹੈ ਪੰਤਾਲੀ ਡਿਗਰੀ ਦਾ, ਇੱਕ ਹੈ ਤੀਹ ਡਿਗਰੀ ਦਾ। ਓਕੇ, ਪੰਤਾਲੀ ਤਾਂ ਵੱਡੇ ਵਾਲਾ ਹੋਵੇਗਾ, ਸੌਰੀ ਯੈਲੋ ਤਾਂ ਦਿਖ ਨਹੀਂ ਰਿਹਾ, ਕੋਈ ਹੋਰ ਕਲਰ। ਪੰਤਾਲੀ ਤਾਂ ਵੱਡੇ ਵਾਲਾ ਐਂਗਲ ਹੋਵੇਗਾ ਅਤੇ ਜੋ ਤੀਹ ਹੋਵੇਗਾ ਉਹ ਛੋਟਾ ਹੋਵੇਗਾ, ਠੀਕ ਹੈ। ਇਹ ਪਤਾ ਚੱਲ ਗਿਆ, ਡਿਪਰੈਸ਼ਨ ਵਾਲੇ ਐਂਗਲ ਤੇ ਤਾਂ ਇਸ ਤਰ੍ਹਾਂ ਕੀਤਾ ਹੈ। ਓਕੇ, ਹੁਣ ਦੇਖੋ ਫਿਰ ਜੇ ਪੰਤਾਲੀ ਇੱਥੇ, ਇੱਥੇ ਪੰਤਾਲੀ ਹੈ, ਤਾਂ ਉਸੇ ਦਾ ਹੀ ਆਲਟਰਨੇਟ ਇੰਟੀਰੀਅਰ ਐਂਗਲ ਆ ਹੋ ਗਿਆ, ਹਨਾ, ਯਾਨੀ ਆ ਵੀ ਪੰਤਾਲੀ ਡਿਗਰੀ ਹੋ ਗਿਆ, ਆ ਤੀਹ ਡਿਗਰੀ ਹੋ ਗਿਆ, ਆ ਪੰਤਾਲੀ ਸੀ। ਓਕੇ, ਚਲੋ ਹੁਣ ਦੇਖੋ ਪਿਆਰੇ ਬੱਚਿਓ, ਫਾਈਂਡ ਕੀ ਕਰਨਾ? ਫਾਈਂਡ ਕਰਨਾ ਆਹ ਡਿਸਟੈਂਸ ਫਾਈਂਡ ਕਰਨਾ ਦੋਨਾਂ ਦੇ ਵਿੱਚ, x find ਕਰਨਾ ਹੈ। ਚਲੋ ਕਰਦੇ ਹਾਂ, ਹਨਾ। ਹਾਂਜੀ, ਤਾਂ ਪਿਆਰੇ ਬੱਚੇ ਧਿਆਨ ਦੇ ਨਾਲ ਸਮਝਿਓ ਇਸ ਚੀਜ਼ ਨੂੰ। ਸਭ ਤੋਂ ਪਹਿਲਾਂ ਮੈਂ ਆਹ ਵਾਲਾ ਟ੍ਰਾਇੰਗਲ ਚੱਕਾਂਗਾ, ਤੇ ਪਚੱਤਰ ਅਤੇ ਇੱਥੇ ਪੰਤਾਲੀ ਡਿਗਰੀ। ਤਾਂ ਇਹ ਪਤਾ ਕਰਨਾ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਬੇਸ ਪਤਾ ਕਰਨਾ ਹੈ, ਯਾਨੀ ਟੈਨ ਲੱਗ ਜਾਵੇਗਾ ਕਿਉਂਕਿ ਪਰਪੈਂਡੀਕੂਲਰ ਅਤੇ ਬੇਸ ਦਾ ਚੱਕਰ ਹੈ, ਠੀਕ ਹੈ। Tan forty-five degree is equal to perpendicular upon base, ਠੀਕ ਹੈ। Tan forty-five ਹੁੰਦਾ ਇੱਕ, ਪਰਪੈਂਡੀਕੂਲਰ ਪਚੱਤਰ ਹੈ ਅਤੇ ਬੇਸ ਪਤਾ ਨਹੀਂ ਹੈ। ਬੇਸ ਜੋ ਹੈ ਉਹ ਉਧਰ ਜਾ ਕੇ ਮਾਈਨਸ ਹੋ ਜਾਵੇਗਾ, ਮਲਟੀਪਲਾਈ ਹੋ ਜਾਵੇਗਾ, ਸੌਰੀ। ਬੇਸ ਆ ਜਾਵੇਗਾ ਪਚੱਤਰ ਮੀਟਰ, ਬੇਸ ਵੀ ਪਚੱਤਰ ਮੀਟਰ ਹੀ ਆ ਗਿਆ, ਠੀਕ ਹੈ। ਹੁਣ ਅੱਗੇ ਦੇਖੋ, ਦੂਜਾ ਟ੍ਰਾਇੰਗਲ ਹੈ ਨਾ, ਉਨੀ ਹੀ ਪਚੱਤਰ ਮੀਟਰ ਹੀ ਤੁਹਾਡਾ ਹਨਾ ਉਹ ਹੈ ਪਿਆਰੇ ਬੱਚਿਓ, ਕੀ ਕਹਿੰਦੇ ਉਸ ਨੂੰ, ਹਾਈਟ ਹੈ ਲਾਈਟ ਹਾਊਸ ਦੀ। ਤੀਹ ਡਿਗਰੀ ਦਾ ਐਂਗਲ ਹੈ। ਇੱਥੇ ਵੀ ਬੇਸ ਹੀ ਪਤਾ ਕਰਨਾ, ਇਹ ਬੀ ਟੂ ਹੋ ਜਾਵੇਗਾ, ਠੀਕ ਹੈ। ਇਹ ਕੀ ਹੋ ਜਾਵੇਗਾ? ਬੀ ਟੂ। ਤਾਂ ਸੇਮ ਫਾਰਮੂਲਾ ਲਗਾ ਦਿਓ, tan thirty degree is equal to perpendicular upon base। ਦੇਖੋ, ਮੈਂ ਦੁਬਾਰਾ ਨਹੀਂ ਲਿਖਾਂਗਾ ਇਸ ਕਰਕੇ। ਅਤੇ tan thirty degree ਕਿੰਨਾ ਹੁੰਦਾ ਹੈ? one upon root three is equal to perpendicular ਕਿਹੜਾ ਹੈ? ਪਰਪੈਂਡੀਕੂਲਰ ਹੈ ਤੁਹਾਡਾ ਇੱਥੇ ਸੱਤਰ ਪਚੱਤਰ ਅਪੋਨ ਬੀ ਟੂ। ਤਾਂ ਚਲੋ ਅੱਗੇ ਸੋਲਵ ਕਰੋ ਇਸ ਨੂੰ। ਕੀ ਕਰੋਗੇ? ਬੀ ਟੂ ਆ ਜਾਵੇਗਾ ਪਚੱਤਰ ਰੂਟ ਥ੍ਰੀ। ਕੀ ਆ ਜਾਵੇਗਾ? ਪਚੱਤਰ ਰੂਟ ਥ੍ਰੀ। ਓਕੇ ਪਿਆਰੇ ਬੱਚਿਓ, ਹੁਣ ਦੇਖੋ ਇਹ ਆ ਗਿਆ। ਤੁਸੀਂ ਫਾਈਂਡ ਕੀ ਕਰਨਾ? ਤੁਹਾਨੂੰ ਇੱਕ ਤਾਂ ਆਹ ਪੂਰਾ ਬੇਸ ਪਤਾ ਚੱਲ ਗਿਆ, ਪੂਰਾ ਬੇਸ ਪਤਾ ਚੱਲ ਗਿਆ, ਇੱਕ ਪਤਾ ਚੱਲ ਗਿਆ, ਇੰਨਾ ਕੁ ਬੇਸ ਵੀ ਪਤਾ ਚੱਲ ਗਿਆ। ਤੁਸੀਂ ਬਚਿਆ ਹੋਇਆ ਫਾਈਂਡ ਕਰਨਾ ਤਾਂ ਦੋਨਾਂ ਨੂੰ ਮਾਈਨਸ ਕਰ ਦਿਓ। ਤਾਂ ਕੀ ਕਰੋਗੇ ਪਿਆਰੇ ਬੱਚਿਓ? ਪਚੱਤਰ ਰੂਟ ਥ੍ਰੀ ਵਿੱਚੋਂ ਮਾਈਨਸ ਕਰ ਦੋਗੇ ਪਚੱਤਰ, ਉੱਪਰ ਹੀ ਕਰਕੇ ਦਿਖਾ ਦਿੰਦਾ ਹੁਣ, ਲਾਸਟ ਵਿੱਚ ਜੋ ਕਰਨਾ ਉਹ। ਤਾਂ ਪਚੱਤਰ ਰੂਟ ਥ੍ਰੀ ਵਿੱਚੋਂ ਮਾਈਨਸ ਕਰ ਦੋਗੇ ਪਚੱਤਰ, ਕਾਮਨ ਲੈ ਲਓਗੇ ਨਾਲ ਹੀ, ਠੀਕ ਹੈ। ਪਚੱਤਰ ਨੂੰ ਕਾਮਨ ਲਿੱਤਾ, ਕੀ ਆ ਜਾਵੇਗਾ? ਅੰਡਰ ਰੂਟ ਥ੍ਰੀ ਮਾਈਨਸ ਵਨ। ਇਹ ਤੁਹਾਡਾ ਆਨਸਰ ਹੈ, ਠੀਕ ਹੈ। ਇਹ ਤੁਹਾਡਾ ਆਨਸਰ ਹੈ।
ਚਲੋ ਅੱਗੇ ਵਧਦੇ ਪਿਆਰੇ ਬੱਚਿਓ, ਇਹ ਸਾਰਾ ਸਾਰਾ ਕੁਐਸਚਨ ਸੋਲਵ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਅੱਛੀ ਤਰ੍ਹਾਂ ਸੋਲਵ ਕਰਾਇਆ ਗਿਆ ਮੇਰੇ ਵੱਲੋਂ। ਆਹ ਹੈ ਇੱਕ ਪੁਆਇੰਟ ਦੋ ਮੀਟਰ ਲੰਬੀ ਇੱਕ ਲੱਕੜੀ ਇੱਕ ਲੜਕੀ ਜ਼ਮੀਨ ਤੋਂ ਅਠਾਸੀ ਪੁਆਇੰਟ ਦੋ ਮੀਟਰ ਦੀ ਉਚਾਈ ਤੇ ਇੱਕ ਖਿਤਿਜ ਰੇਖਾ ਵਿੱਚ ਉੱਡ ਰਹੇ ਗੁਬਾਰੇ ਨੂੰ ਦੇਖਦੀ ਹੈ, ਠੀਕ ਹੈ। ਕਿਸੇ ਵੀ ਸਮੇਂ ਲੜਕੀ ਦੀ ਅੱਖ ਨਾਲ ਗੁਬਾਰੇ ਦਾ ਉਚਾਨ ਕੋਣ ਸੱਠ ਡਿਗਰੀ ਹੈ। ਕੁਝ ਸਮੇਂ ਬਾਅਦ ਉਚਾਨ ਕੋਣ ਘੱਟ ਕੇ ਤੀਹ ਡਿਗਰੀ ਹੋ ਜਾਂਦਾ ਹੈ। ਇਸ ਅੰਤਰਾਲ ਦੌਰਾਨ ਗੁਬਾਰੇ ਦੁਆਰਾ ਤੈਅ ਕੀਤੀ ਗਈ ਦੂਰੀ ਦੱਸੋ। ਕੀ ਕਿਹਾ ਗਿਆ ਪਿਆਰੇ ਬੱਚੇ, ਇੱਕ ਵਾਰ ਮੈਂ ਦੁਬਾਰਾ ਦੱਸ ਦਿੰਦਾ, ਠੀਕ ਹੈ। ਓਕੇ, ਇੰਗਲਿਸ਼ ਵਾਲੇ ਇੱਕ ਵਾਰ ਪੜ੍ਹਿਓ ਇਹ ਜ਼ਰੂਰ। ਤਾਂ ਇੱਕ ਪੁਆਇੰਟ ਦੋ ਮੀਟਰ ਲੌਂਗ ਤਾਂ ਗਰਲ ਹੈ, ਅਠਾਸੀ ਪੁਆਇੰਟ ਦੋ ਮੀਟਰ ਇਹ ਪੂਰਾ ਦਾ ਪੂਰਾ, ਠੀਕ ਹੈ, ਹਾਈਟ ਹੈ ਬੈਲੂਨ ਦੀ। ਇੱਥੇ ਵੀ ਅਠਾਸੀ ਪੁਆਇੰਟ ਦੋ ਹੀ ਹੋਵੇਗੀ ਗਰਾਊਂਡ ਤੋਂ, ਹਨਾ, ਇੱਥੇ ਵੀ ਸੇਮ ਹੀ ਹੋਵੇਗੀ ਇਸ ਜਗ੍ਹਾ ਦੇ ਉੱਤੇ। ਹੁਣ ਦੇਖੋ ਪਿਆਰੇ ਬੱਚਿਓ, ਅੱਗੇ ਕਿਹਾ ਗਿਆ ਹੈ, ਇੱਕ ਜਗ੍ਹਾ ਦੇ ਉੱਤੇ ਐਂਗਲ ਸੱਠ ਡਿਗਰੀ ਦਾ ਬਣ ਰਿਹਾ, ਇੱਕ ਜਗ੍ਹਾ ਦੇ ਉੱਤੇ ਤੀਹ ਡਿਗਰੀ ਦਾ ਐਂਗਲ ਬਣ ਰਿਹਾ। ਡਿਸਟੈਂਸ ਫਾਈਂਡ ਕਰਨਾ, ਯਾਨੀ ਆਹ ਜੋ ਇੰਨਾ ਡਿਸਟੈਂਸ ਚੱਲਿਆ ਉਹ ਫਾਈਂਡ ਕਰਨਾ। ਮੈਂ ਇਸੇ ਟ੍ਰਾਇੰਗਲ ਨੂੰ ਮੰਨ ਕੇ ਚੱਲਾਂਗਾ, ਠੀਕ ਹੈ, ਕਿ ਆਹੀ ਆਪਾਂ ਟ੍ਰਾਇੰਗਲ ਦੇ ਉੱਤੇ ਇਹਦੇ ਉੱਤੇ ਹੀ ਸੋਲਵ ਕਰਾਂਗੇ। ਤਾਂ ਚਲੋ ਕਰਦੇ ਹਾਂ, ਹਨਾ, ਕਿਉਂਕਿ ਨੀਚੇ ਆਪਣੇ ਕੋਲ ਜਗ੍ਹਾ ਹੈ। ਤਾਂ ਸਭ ਤੋਂ ਪਹਿਲਾਂ ਤਾਂ ਕੀ ਕਰਾਂਗਾ ਪਿਆਰੇ ਬੱਚਿਓ, ਮੇਰੀ ਗੱਲ ਧਿਆਨ ਦੇ ਨਾਲ ਸੁਣਿਓ, ਕਿਉਂਕਿ ਮੈਂ ਅਠਾਸੀ ਪੁਆਇੰਟ ਦੋ ਵਿੱਚੋਂ ਮਾਈਨਸ ਕਰ ਦੂੰਗਾ ਇੱਕ ਪੁਆਇੰਟ ਦੋ, ਕਿਉਂਕਿ ਆਪਾਂ ਜੋ ਟ੍ਰਾਇੰਗਲ ਲਵਾਂਗੇ ਨਾ ਪਿਆਰੇ ਬੱਚਿਓ, ਉਹ ਇਸ ਤਰ੍ਹਾਂ ਨਹੀਂ ਲੈ ਸਕਦੇ, ਓਕੇ, ਕਿਉਂਕਿ ਐਂਗਲ ਆਪਾਂ ਨੂੰ ਉਹਦੀ ਅੱਖ ਤੋਂ ਦਿੱਤੇ ਗਏ ਹਨ। ਅੱਖ ਸਭ ਤੋਂ ਟੌਪ ਦੇ ਉੱਤੇ ਹੁੰਦੀ ਹੈ ਤੇ ਆਪਾਂ ਉਸ ਆਪਾਂ ਨੂੰ ਉਸਦੀ ਬਚੀ ਹੋਈ ਹਾਈਟ ਮਾਈਨਸ ਕਰਨੀ ਪਵੇਗੀ। ਤੇ ਇਸ ਕਰਕੇ ਕਹਿ ਰਿਹਾ ਮੈਂ ਕਿ ਉਸ ਦੇ ਵਿੱਚੋਂ ਉਹਦੀ ਹਾਈਟ ਮਾਈਨਸ ਕਰ ਦਿਓ, ਸਤਾਸੀ ਆ ਗਿਆ। ਯਾਨੀ ਹੁਣ ਜੋ ਹਾਈਟ ਹੈ ਆਪਾਂ ਜਦ ਵੀ ਲਵਾਂਗੇ ਸਤਾਸੀ ਹੀ ਲੈਣੀ ਹੈ। ਓਕੇ, ਸਮਝ ਆਈ ਗੱਲ? ਪਹਿਲਾਂ ਆਹ ਵਾਲਾ ਟ੍ਰਾਇੰਗਲ ਚੱਕ ਲੈਣਾ ਮੈਂ ਸੱਠ ਡਿਗਰੀ ਵਾਲਾ, ਸੱਠ, ਠੀਕ ਹੈ, ਸੱਠ ਡਿਗਰੀ ਹੋ ਗਿਆ ਅਤੇ ਸਤਾਸੀ ਮੀਟਰ ਤੁਹਾਡੇ ਹੋ ਗਿਆ। ਪਤਾ ਕੀ ਕਰਨਾ? ਪਤਾ ਕਰਨਾ B one, base one. Okay, ਚਲੋ ਤਾਂ tan sixty degree is equal to perpendicular upon base ਲਿਖ ਸਕਦੇ ਹੋ, ਓਕੇ, ਹਨਾ। ਤੇ tan sixty ਕਿੰਨਾ ਹੁੰਦਾ? Under root three is equal to perpendicular ਕਿੰਨਾ? eighty seven, sorry, upon base one। ਤਾਂ ਇਹ ਉੱਥੇ ਜਾ ਕੇ ਮਲਟੀਪਲਾਈ ਹੋਇਆ ਅਤੇ ਇਹ ਨੀਚੇ ਆ ਕੇ ਡਿਵਾਈਡ ਹੋ ਗਿਆ, ਤਾਂ ਬੇਸ ਵਨ ਕਿੰਨਾ ਆ ਗਿਆ?
Eighty seven upon root three. ਹੁਣ ਇਸ ਨੂੰ ਅੱਗੇ ਰੂਟ ਥ੍ਰੀ ਨਾਲ ਮਲਟੀਪਲਾਈ ਕਰਨਾ ਹੋਵੇ, ਕਿਉਂਕਿ ਰੇਸ਼ਨਲਾਈਜੇਸ਼ਨ ਕਰਨੀ ਹੈ, ਹਨਾ? ਅਤੇ ਇੱਥੇ ਵੀ ਤਾਂ ਦੇਖੋ ਪਿਆਰੇ ਬੱਚੇ, ਕੀ ਹੋ ਜਾਵੇਗਾ ਇਹ? ਜਦ ਦੇਖੋਗੇ, ਆ ਦੋਨੋਂ ਮਿਲ ਕੇ ਤਾਂ ਥ੍ਰੀ ਹੋ ਗਏ। ਕਿਹੜੇ ਕਿਹੜੇ ਕਿਹੜੇ? ਇਹ ਦੋਨੋਂ ਮਿਲ ਕੇ ਕੀ ਹੋ ਗਏ? ਥ੍ਰੀ ਹੋ ਗਏ। ਥ੍ਰੀ ਥ੍ਰੀ ਏਟੀ ਸੈਵਨ ਦੇ ਟੇਬਲ ਦੇ ਨਾਲ ਕੱਟ ਕੇ ਟਵੰਟੀ ਨਾਈਨ, ਤਾਂ ਬਚ ਗਿਆ ਕਿੰਨਾ? ਟਵੰਟੀ ਨਾਈਨ ਰੂਟ ਥ੍ਰੀ। ਕਿੰਨਾ ਆ ਗਿਆ? Twenty nine root three. ਹੁਣ ਤੁਸੀਂ ਦੂਜਾ ਟ੍ਰਾਇੰਗਲ ਲੈ ਲਓ, ਜਿਸ ਵਿੱਚ ਥਰਟੀ ਡਿਗਰੀ ਦਾ ਐਂਗਲ ਹੈ। ਹਾਈਟ ਤਾਂ ਸੈਵਨਟੀ ਫਾਈਵ ਦੇ ਸੈਵਨਟੀ ਫਾਈਵ ਹੀ ਰਹੇਗੀ ਅਤੇ ਇੱਥੇ ਹੈ ਥਰਟੀ ਡਿਗਰੀ ਦਾ ਐਂਗਲ। ਹਾਂਜੀ, ਦੇ ਪੈਰ ਵਿੱਚ ਥੋੜੀ ਜਿਹੀ ਟੈਕਨੀਕਲ ਪ੍ਰੋਬਲਮ ਆ ਗਈ ਸੀ, ਠੀਕ ਹੈ। ਤੁਸੀਂ ਟ੍ਰਾਇੰਗਲ ਇੱਥੇ ਬਣਾ ਲਿਆ ਹੋਵੇਗਾ, ਉਹ ਅਰੇਜ਼ ਹੋ ਗਿਆ, ਓਕੇ ਸਾਰਾ। ਤਾਂ ਦੇਖ ਲਓ ਇੱਕ ਵਾਰ, ਹਨਾ? ਟ੍ਰਾਇੰਗਲ ਇੱਥੇ ਬਣਾ ਲਿਆ ਹੋਵੇਗਾ, ਉਸ ਦਾ ਲਿਖ ਵੀ ਲਿਆ ਹੋਵੇਗਾ ਸੈਵਨਟੀ ਫਾਈਵ ਮੀਟਰ ਅਤੇ ਜਿੰਨਾ ਐਂਗਲ ਹੈ ਉਹ ਵੀ ਇੱਥੇ ਲਿਖ ਲਿਆ ਹੋਵੇਗਾ, tan theta is equal to perpendicular upon base। ਉਸ ਤੋਂ ਬਾਅਦ ਪਿਆਰੇ ਬੱਚਿਓ, ਜੋ ਤੁਸੀਂ ਅੱਗੇ ਸੋਲਵ ਕਰੋਗੇ, ਉਹ ਕੀ ਕਰੋਗੇ? ਸੈਵਨਟੀ ਫਾਈਵ ਤਾਂ ਤੁਹਾਡਾ ਪਰਪੈਂਡੀਕੂਲਰ ਹੋ ਗਿਆ, ਹਨਾ? ਅਤੇ ਨੀਚੇ ਤੁਹਾਨੂੰ ਹੁਣ ਬੇਸ ਟੂ ਪਤਾ ਕਰਨਾ ਹੈ ਅਤੇ ਕਿੰਨੇ ਡਿਗਰੀ ਦਾ ਐਂਗਲ ਹੈ? ਥਰਟੀ ਡਿਗਰੀ ਦਾ ਐਂਗਲ ਹੈ। ਓਕੇ, ਬੇਸ ਟੂ ਕੀ ਆ ਜਾਵੇਗਾ? ਸੈਵਨਟੀ ਫਾਈਵ ਰੂਟ ਥ੍ਰੀ। ਚਲੋ ਹਾਂਜੀ ਪਿਆਰੇ ਬੱਚਿਓ, ਫਾਈਂਡ ਕੀ ਕਰਨਾ ਹੈ? B two minus B one find ਕਰਨ ਨੂੰ ਕਿਹਾ ਸੀ ਕੁਐਸਚਨ ਦੇ ਵਿੱਚ, ਤਾਂ ਕਿਉਂਕਿ ਦੋਨਾਂ ਦੇ ਵਿੱਚ ਦਾ ਡਿਸਟੈਂਸ ਫਾਈਂਡ ਕਰਨਾ ਸੀ ਤਾਂ ਓਕੇ। ਤਾਂ ਚਲੋ ਕਰ ਉਹ ਵੀ ਕਰ ਦਿੰਦੇ ਆਪਾਂ ਹੁਣ। Seventy five root three minus twenty nine root three. ਹਾਂਜੀ, ਤਾਂ ਪਿਆਰੇ ਬੱਚੇ, root three root three common ਲੈ ਲਓ ਦੋਨਾਂ ਵਿੱਚੋਂ ਅਤੇ ਸੈਵਨਟੀ ਫਾਈਵ ਵਿੱਚੋਂ ਟਵੰਟੀ ਨਾਈਨ ਮਾਈਨਸ ਕਰ ਦਿਓ, ਕਿੰਨਾ ਆ ਜਾਊਗਾ? ਸੈਵਨਟੀ ਫਾਈਵ ਵਿੱਚੋਂ ਜੇ ਤੁਸੀਂ ਟਵੰਟੀ ਨਾਈਨ ਮਾਈਨਸ ਕਰ ਦਿਓ, ਬਸ ਜੋ ਵੀ ਕਰੋਗੇ ਤੁਹਾਡਾ ਆਨਸਰ ਇੱਥੇ ਆ ਜਾਵੇਗਾ। ਓਕੇ, ਸਮਝ ਆਈ ਗੱਲ? ਵੈਸੇ ਮੈਨੂੰ ਪਤਾ ਤਾਂ ਚੱਲ ਚੁੱਕਿਆ ਕਿੰਨਾ ਕਰਨ ਦੇ ਉੱਤੇ ਆਵੇਗਾ ਤੇ ਕਿਉਂ ਆਵੇਗਾ। ਫੋਰਟੀ ਸਿਕਸ ਰੂਟ ਥ੍ਰੀ ਆਨਸਰ ਹੋਵੇਗਾ ਸ਼ਾਇਦ, ਹਨਾ? ਇੱਕ ਵਾਰ ਚੈੱਕ ਕਰ ਲਿਓ। ਚਲੋ ਪਿਆਰੇ ਬੱਚਿਓ, ਇਹ ਤੁਹਾਡਾ ਹੋ ਚੁੱਕਿਆ ਹੈ ਕੁਐਸਚਨ। ਹੁਣ ਆਪਾਂ ਚੱਲਦੇ ਹਾਂ ਅੱਜ ਦੀ ਵੀਡੀਓ ਦੇ ਲਾਸਟ ਕੁਐਸਚਨ ਉੱਤੇ। ਪਰ ਜੋ ਲਾਸਟ ਕੁਐਸਚਨ ਹੈ, ਉਹ ਇੰਨਾ ਇੰਪੋਰਟੈਂਟ ਹੈ ਅਤੇ ਇੰਨਾ ਔਖਾ ਹੈ ਕਿ ਬੱਚਿਆਂ ਨੂੰ ਉਸ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਤਾਂ ਇਸ ਦੇ ਕਰਕੇ ਇਸ ਨੂੰ ਸਟਾਰ ਮਾਰਕ ਜ਼ਰੂਰ ਕਰ ਲਿਓ। ਮੈਂ ਸਿੱਧਾ ਹੀ ਕਰਾਉਣ ਦੇ ਉੱਤੇ ਆਉਣਾ, ਠੀਕ ਹੈ? ਕੁਐਸਚਨ ਖੁਦ ਪੜ੍ਹ ਲਿਓ ਹੁਣ ਤਾਂ, ਇੰਗਲਿਸ਼ ਵਿੱਚ ਵੀ, ਪੰਜਾਬੀ ਵਾਲੇ ਵੀ। ਆ ਇੰਗਲਿਸ਼ ਵਿੱਚ ਪੜ੍ਹੋ ਸਾਰਾ, ਆ ਪੰਜਾਬੀ ਵਾਲੇ ਪੜ੍ਹੋ ਸਾਰਾ। ਹਾਂਜੀ, ਮੈਂ ਇੱਕ ਵਾਰ ਥੋੜ੍ਹੀ ਜਿਹੀ ਨੌਲੇਜ ਖੁਦ ਗੇਨ ਕਰ ਲਾਂ, ਠੀਕ ਹੈ?
ਹਾਂਜੀ, ਧਿਆਨ ਦੇ ਨਾਲ ਸਮਝਿਓ। ਇਸ ਦੇ ਵਾਸਤੇ ਇੱਕ ਛੋਟੀ ਜਿਹੀ ਚੀਜ਼ ਦੀ ਹੋਰ ਜ਼ਰੂਰਤ ਪਵੇਗੀ, ਠੀਕ ਹੈ? ਉਹ ਹੈ ਸਪੀਡ ਡਿਸਟੈਂਸ ਦਾ ਫਾਰਮੂਲਾ। ਸਪੀਡ ਦਾ ਫਾਰਮੂਲਾ ਕੀ ਹੁੰਦਾ ਹੈ? V ਲਿਖ ਦਿੰਦੇ ਹਾਂ ਹਨਾ ਉਸਨੂੰ, ਦੋ ਮਿੰਟ। ਸਪੀਡ ਦਾ ਫਾਰਮੂਲਾ ਹੁੰਦਾ ਹੈ ਡਿਸਟੈਂਸ ਅਪੋਨ ਟਾਈਮ। ਤਾਂ ਜੇ ਮੈਂ ਕਦੇ ਵੀ ਡਿਸਟੈਂਸ ਫਾਈਂਡ ਕਰਨਾ ਹੋਵੇ ਤਾਂ v ਨੂੰ t ਨਾਲ ਮਲਟੀਪਲਾਈ ਕਰ ਦੂ, ਆ ਜਾਊਗਾ, ਹਨਾ? ਸਮਝ ਆ ਗਈ ਗੱਲ? ਇਹ ਛੋਟਾ ਜਿਹਾ ਕਨਸੈਪਟ ਚ ਇਸ ਵਾਸਤੇ ਚਾਹੀਦਾ ਹੈ। ਇਹਨਾਂ ਨੇ ਕੁਐਸਚਨ ਦੇ ਵਿੱਚ ਕੀ ਕਿਹਾ ਹੈ? ਕੁਐਸਚਨ ਦੇ ਵਿੱਚ ਇਸ ਤਰ੍ਹਾਂ ਕਿਹਾ ਹੈ ਕਿ ਇੱਕ ਸਟ੍ਰੇਟ ਹਾਈਵੇ ਹੈ, ਠੀਕ ਹੈ? ਆਹ ਹਾਈਵੇ ਆ ਰਿਹਾ, ਉਹ ਲੀਡ ਕਰਦਾ ਹੈ to the foot of a tower. ਆ ਪੂਰਾ ਇੱਕ ਟਾਵਰ ਹੈ। ਟਾਵਰ ਦੇ ਉੱਤੇ ਇੱਕ ਖੜਾ ਬੰਦਾ ਡਿਪਰੈਸ਼ਨ ਦੇ ਨਾਲ ਦੋ ਇੱਕ ਕਾਰ ਨੂੰ ਦੇਖ ਰਿਹਾ, ਠੀਕ ਹੈ? ਪਹਿਲਾਂ ਤਾਂ ਕਾਰ ਦਾ ਐਂਗਲ ਜੋ ਸੀ ਡਿਪਰੈਸ਼ਨ ਵਾਲਾ, ਉਹ ਘੱਟ ਸੀ। ਕਿੰਨਾ ਸੀ? ਤੀਹ ਡਿਗਰੀ ਸੀ। ਓਕੇ, ਕਿੰਨਾ ਡਿਗਰੀ ਸੀ? ਤੀਹ ਡਿਗਰੀ ਸੀ। ਫਿਰ ਉਹ ਵੱਧ ਕੇ ਹੋ ਗਿਆ ਸੱਠ ਡਿਗਰੀ। ਓਕੇ ਪਿਆਰੇ ਬੱਚਿਓ, ਅਤੇ ਇੱਥੇ ਹਾਈਟ ਆਫ ਸ਼ਾਇਦ ਕੁਛ ਹਾਈਟ ਹੁਈਟ ਕੁਛ ਨਹੀਂ ਦਿੱਤਾ ਹੋਇਆ, ਠੀਕ ਹੈ? ਸਾਰਾ ਕੁਝ ਖੁਦ ਹੀ ਫਾਈਂਡ ਕਰਨਾ ਪਵੇਗਾ। ਮੈਂ ਇਸ ਨੂੰ ਮੰਨ ਲੈਣਾ ਹੈ H, ਇਸ ਨੂੰ ਮੰਨ ਲੈਣਾ ਹਾਂ B one, ਇਸ ਨੂੰ ਮੰਨ ਲੈਣਾ B two ਅਤੇ ਫਾਈਂਡ ਕਰਨਾ ਹੈ। ਫਾਈਂਡ ਕੀ ਕਰਨਾ ਹੈ? ਦੇਖੋ, ਇੱਕ ਹੋਰ ਚੀਜ਼ ਦਿੱਤੀ ਹੈ ਕਿ ਇੱਥੇ ਤੋਂ ਲੈ ਕੇ ਇੱਥੇ ਤੱਕ ਆਉਣ ਵਿੱਚ ਛੇ ਸਕਿੰਟ ਲਿੱਤੇ ਨੇ ਉਸਨੇ, ਛੇ ਸਕਿੰਟ ਲਿੱਤੇ ਨੇ। ਤੁਸੀਂ ਫਾਈਂਡ ਕਰਨਾ ਹੁਣ ਉਹ ਜਿੰਨਾ ਬਚਿਆ ਉਹ ਟਰੈਵਲ ਕਰਨ ਵਾਸਤੇ ਕਿੰਨੇ ਸਕਿੰਟ ਲਵੇਗੀ। ਚਲੋ ਦੇਖੋ ਪਿਆਰੇ ਬੱਚਿਓ, ਧਿਆਨ ਦੇ ਨਾਲ ਹੁਣ ਮੇਰੀ ਗੱਲ ਸੁਣਿਓ, ਠੀਕ ਹੈ? ਪਹਿਲਾਂ ਤਾਂ ਮੈਂ ਆਹ ਟ੍ਰਾਇੰਗਲ ਚੱਕ ਲੈਣਾ, ਇੱਥੇ ਐਂਗਲ ਸੱਠ ਡਿਗਰੀ ਹੈ, ਹਨਾ? ਆ ਤਾਂ ਚਲੋ ਕਰੀਏ। ਮੈਂ ਇਸੇ ਟ੍ਰਾਇੰਗਲ ਨੂੰ ਹੁਣ ਮੰਨ ਹੀ ਲੈਣਾ, ਠੀਕ ਹੈ? ਮੈਂ ਦੁਬਾਰਾ ਦੁਬਾਰਾ ਨਹੀਂ ਉਹ ਟ੍ਰਾਇੰਗਲ ਬਣਾ ਰਿਹਾ, ਬੜਾ ਟਾਈਮ ਲੱਗਦਾ। ਤਾਂ ਚਲੋ ਮੈਂ ਲਗਾਉਣਾ tan sixty, tan sixty degree is equal to ਕੀ ਆ ਜਾਵੇਗਾ? ਪਰਪੈਂਡੀਕੂਲਰ ਅਪੋਨ ਬੇਸ, ਹਨਾ? Tan sixty ਕਿੰਨਾ ਹੁੰਦਾ? Root three, root three is equal to perpendicular ਇੱਥੇ ਕਿੱਥੇ ਹੈ? H ਹੈ। ਬੇਸ ਕੀ ਹੈ ਪਿਆਰੇ ਬੱਚੋ ਤੁਹਾਡਾ? ਬੇਸ ਹੈ, ਬੇਸ ਨੂੰ ਸ਼ਾਇਦ ਮੈਂਨੇ B one ਹੀ ਮੰਨਿਆ ਹੋਇਆ ਹੈ, ਹਨਾ? B one ਹੈ। ਚਲੋ, ਪਹਿਲੀ ਚੀਜ਼ ਜੋ ਤੁਹਾਡੇ ਕੰਟਰੋਲ 'ਚ ਹੈ, ਇਹ ਫਸਟ ਇਕੁਏਸ਼ਨ ਹੈ। ਦੂਜੀ ਚੀਜ਼ ਪਿਆਰੇ ਬੱਚਿਓ, ਧਿਆਨ ਦੇ ਨਾਲ ਦੇਖਿਓ, B one ਕਿਸ ਤਰ੍ਹਾਂ ਆਵੇਗਾ? B one ਨੂੰ ਤਾਂ ਛੱਡੋ ਹਜੇ, B one ਤਾਂ ਬਾਅਦ ਵਿੱਚ ਫਾਈਂਡ ਕਰਨਾ ਹੈ, ਹਨਾ? ਤੇ ਜੇ ਗੱਲ ਕੀਤੀ ਜਾਵੇ B two ਦੀ, ਤਾਂ ਦੂਜੇ ਟ੍ਰਾਇੰਗਲ ਰਾਹੀਂ B two ਆ ਜਾਵੇਗਾ। ਉਸੇ ਤਰ੍ਹਾਂ ਹੀ tan thirty degree is equal to perpendicular upon base, ਹਨਾ? Tan thirty ਹੁੰਦਾ one upon root three, perpendicular ਹੁੰਦਾ ਹੈ h, ਅਤੇ ਨੀਚੇ B to ਹੁੰਦਾ। ਹੁਣ ਮੈਂ ਇੱਕ ਕੰਮ ਕਰਦਾ, B to ਨੂੰ ਹੀ ਉੱਧਰ ਪਹੁੰਚਾ ਦਿੰਦਾ, ਤਾਂ ਇੱਥੇ ਆ ਜਾਵੇਗਾ height is equal to B two upon root three। ਇਹ ਦੂਜੀ ਇਕੁਏਸ਼ਨ ਆ ਗਈ, ਹੈ ਨਾ? ਹੁਣ ਮੈਨੂੰ B one ਅਤੇ B to ਦਾ ਇੱਕ ਰਿਲੇਸ਼ਨ ਮਿਲ ਸਕਦਾ ਜਦ ਤੱਕ ਮੈਨੂੰ ਜ਼ਰੂਰਤ ਪਵੇਗੀ ਉਦ ਤੱਕ, ਪਰ ਹਜੇ ਰੁਕ ਜਾਂਦੇ ਆਪਾਂ, ਠੀਕ ਹੈ? ਥੋੜ੍ਹਾ ਦੇਖੋ, ਕਨਸਟੈਂਟ ਸਪੀਡ ਨਾਲ ਮੂਵ ਕਰ ਰਿਹਾ ਉਹ, ਓਕੇ? ਆਪਾਂ ਮੰਨ ਕੇ ਤਾਂ ਇਹੀ ਚੱਲਣਾ। ਮੈਂ ਕੀ ਕਰਦਾ, ਧਿਆਨ ਦੇ ਨਾਲ ਮੇਰੀ ਗੱਲ ਸੁਣਿਓ। ਦੇਖੋ, ਮੈਨੇ ਫਾਈਂਡ ਕਰਨਾ B to ਵਿੱਚੋਂ B one minus ਕਰਨਾ, B to ਵਿੱਚੋਂ B one minus ਕਰਨਾ। B to ਹੈ ਅੰਡਰ ਰੂਟ ਥ੍ਰੀ h ਅਤੇ B one ਹੈ h upon root three। ਹਾਂਜੀ, ਤਾਂ ਦੇਖੋ, ਜੇ ਮੈਂ ਇਹ ਮਾਈਨਸ ਕਰਦਾ ਜੇ ਮੈਂ ਮਾਈਨਸ ਕਰਦਾ B to ਜੋ ਕਿ ਪੂਰਾ ਬੇਸ ਹੈ, B to ਜੋ ਕਿ ਪੂਰਾ ਇੱਥੇ ਤੋਂ ਲੈ ਕੇ ਇੱਥੇ ਤੱਕ ਸਾਰਾ ਬੇਸ ਹੈ, B one ਜੋ ਕਿ ਇੱਕ ਛੋਟਾ ਜਿਹਾ ਬੇਸ ਹੈ, ਉਸ ਵਿੱਚੋਂ ਮਾਈਨਸ ਕਰਨ ਤੇ ਆ ਜੋ ਇਹ ਛੋਟੀ ਜਿਹੀ ਡਿਸਟੈਂਸ ਹੈ ਪਿਆਰੇ ਬੱਚੇ, ਉਹ ਫਾਈਂਡ ਹੋ ਸਕਦੀ ਹੈ। ਕਿਹੜੀ ਡਿਸਟੈਂਸ? ਇਹ ਵਾਲੀ ਡਿਸਟੈਂਸ, ਠੀਕ ਹੈ? ਇੱਥੇ ਛੇ ਸੈਕਿੰਡਸ ਲੱਗੇ ਸੀ, ਤਾਂ ਡਿਸਟੈਂਸ ਦਾ ਫਾਰਮੂਲਾ ਸਪੀਡ ਇਨਟੂ ਟਾਈਮ। ਛੇ ਸੈਕਿੰਡ ਲੱਗੇ ਸੀ, v ਤਾਂ ਆਪਾਂ v ਹੀ ਮੰਨਾਂਗੇ, ਪਰ ਇਸ ਨੂੰ ਮੈਂ ਛੇ ਵੀ ਲਿਖਾਂਗਾ, ਠੀਕ ਹੈ? ਛੇ ਵੀ, ਕਿਉਂਕਿ ਛੇ ਸੈਕਿੰਡ ਲੱਗੇ ਸੀ। ਉਸੇ ਤਰ੍ਹਾਂ ਹੀ ਜੇ ਮੈਂ ਕਹਾਂ ਪਿਆਰੇ ਬੱਚਿਓ, ਪੂਰੇ ਨੂੰ ਕਿੰਨਾ ਟਾਈਮ ਲੱਗਿਆ ਸੀ? ਯਾਨੀ ਜੇ ਪੂਰਾ ਮੈਂ ਮੰਨਾਂ ਕਿ B to ਨੂੰ ਕਿੰਨਾ ਟਾਈਮ ਲੱਗਿਆ ਸੀ, B to ਨੂੰ ਲੱਗਿਆ ਸੀ V T, ਠੀਕ ਹੈ? ਮੈਨੂੰ ਟਾਈਮ ਪਤਾ ਨਹੀਂ ਹੈ, ਗੱਲ ਇਹ ਆਵੇਗੀ, ਓਕੇ? ਸਮਝ ਆਈ ਗੱਲ? ਹਰ ਇੱਕ ਡਿਸਟੈਂਸ ਇੱਕ ਟਾਈਮ ਦੇ ਬੇਸਿਸ ਉੱਤੇ ਹੋਵੇਗਾ, ਓਕੇ? ਹਾਂਜੀ, ਤੇ ਪਿਆਰੇ ਬੱਚਿਓ, ਦੁਬਾਰਾ ਦੁਬਾਰਾ ਹੁਣ ਮੈਨੂੰ ਟਾਈਮ ਨਾ ਜ਼ਿਆਦਾ ਲਾਉਣਾ ਪਵੇ, ਇਸ ਲਈ ਮੈਂਨੇ ਇੱਕ ਵਾਰ ਦੇ ਵਿੱਚ ਲਿਖਤਾ। ਦੇਖੋ, ਇੱਥੇ ਤੱਕ ਤਾਂ ਸਭ ਨੂੰ ਸਮਝ ਆ ਗਿਆ ਸੀ। B two minus B one ਨੂੰ ਆਪਾਂ ਛੇ ਵੀ ਕਹਾਂਗੇ ਅਤੇ B to ਜੋ ਹੈ ਉਹ V T ਹੋਵੇਗਾ। ਕਿਉਂ? ਕਿਉਂਕਿ ਪੂਰੇ ਟਾਈਮ ਦੇ ਵਿੱਚ ਉਸਦੀ ਵੈਲੋਸਿਟੀ v ਸੀ ਅਤੇ ਟਾਈਮ t ਲੱਗਿਆ ਹੈ, ਤਾਂ ਦੋਨਾਂ ਨੂੰ ਮਲਟੀਪਲਾਈ ਕਰਕੇ V to ਆ ਗਿਆ, ਠੀਕ ਹੈ? B to ਵੱਡੇ ਵਾਲਾ ਸੀ ਅਤੇ B to ਦਾ ਹੀ ਮੈਂਨੇ ਥੋੜ੍ਹੀ ਕੁ ਦੇਰ ਪਹਿਲਾਂ ਹੋਰ ਕੱਢਿਆ ਸੀ, ਅੰਡਰ ਰੂਟ ਥ੍ਰੀ h ਦੇ ਵੀ ਬਰਾਬਰ ਹੁੰਦਾ B to. ਤਾਂ ਦੇਖੋ ਕੀ ਹੋਵੇਗਾ, V T ਅਤੇ ਅੰਡਰ ਰੂਟ ਥ੍ਰੀ h ਦਾ ਜੋ ਰਿਲੇਸ਼ਨ ਹੈ, ਉਸ ਦੇ ਨਾਲ h is equal to V T by three under root three ਆ ਜਾਵੇਗਾ। ਸਮਝ ਆਈ ਗੱਲ? ਪਹਿਲੀ ਚੀਜ਼ ਤਾਂ। ਦੂਜੀ ਚੀਜ਼ ਮੈਂਨੇ ਲਿਖ ਦਿੱਤਾ V two minus B two is equal to six V, okay? ਯਾਨੀ B two is equal to six, sorry, ਇੱਥੇ ਥੋੜ੍ਹਾ ਹੀ ਗਲਤੀ ਹੋ ਗਈ। ਕੀ ਆਵੇਗਾ ਇੱਥੇ? ਇੱਥੇ ਆਵੇਗਾ B two is equal to six V into V into t minus six।
ਠੀਕ ਹੈ। ਹਾਂਜੀ, ਤਾਂ ਦੇਖੋ ਅੱਗੇ, B to ਜੋ ਹੈ ਉਹ h upon root three ਹੈ। H ਦੀ ਵੈਲਿਊ ਪਤਾ ਹੈ v upon root three, V T upon root three। ਤਾਂ V T upon root three fill ਕੀਤਾ ਤਾਂ root three root three ਦੇ ਨੀਚੇ ਮਲਟੀਪਲਾਈ ਹੋ ਕੇ ਤਿੰਨ ਬਣ ਗਿਆ, V T upon three। ਤਾਂ B to ਯਾਨੀ V T upon three is equal to v into t minus six। ਤਾਂ v ਵੀ ਕਟਿਆ ਅਤੇ ਜਦ ਤੁਸੀਂ ਸੋਲਵ ਕਰੋਗੇ, ਟਾਈਮ ਆ ਗਿਆ ਨੌਂ ਸੈਕਿੰਡ। ਦੇਖੋ ਪਿਆਰੇ ਬੱਚੋ, ਇੱਕ ਵਾਰ ਦੇ ਵਿੱਚ ਇਹ ਕੁਐਸਚਨ ਨਹੀਂ ਸਮਝਣ ਵਾਲਾ। ਤੁਸੀਂ ਇਸ ਨੂੰ ਵੀ ਦੋ ਤਿੰਨ ਵਾਰ ਦੇਖੋ ਅਤੇ ਇਸ ਦੀ ਪ੍ਰੈਕਟਿਸ ਵੀ ਦੋ ਤਿੰਨ ਵਾਰ ਕਰੋ, ਤਾਂ ਹੀ ਆਹ ਕੁਐਸਚਨ ਆਵੇਗਾ। ਠੀਕ ਹੈ ਪਿਆਰੇ ਬੱਚਿਓ, ਤਾਂ ਇਸ ਦੇ ਨਾਲ ਹੀ ਤੁਹਾਡਾ ਚੈਪਟਰ ਕੰਪਲੀਟ ਹੋ ਜਾਵੇਗਾ। ਸਬਸਕ੍ਰਾਈਬ ਕਰ ਸਾਡੇ ਚੈਨਲ ਨੂੰ, ਲਾਈਕ ਕਰ ਦਿਓ ਇਸ ਵੀਡੀਓ ਨੂੰ, ਕਮੈਂਟਾਂ ਵਿੱਚ ਦੱਸ ਦਿਓ ਨੈਕਸਟ ਕਿਹੜਾ ਚੈਪਟਰ ਚਾਹੀਦਾ। ਠੀਕ ਹੈ, ਬਾਏ ਬਾਏ।